ਗੁਰੂ ਚਰਨਾਂ ਦੇ ਵਿੱਚ ਖਲੋ ਅਰਦਾਸਾਂ, ਬੇਨਤੀਆਂ, ਜੋਦੜੀਆਂ ਕੀਤੀਆਂ। ਫਿਰ ਉਹਨੇ ਤਰਸ ਕੀਤਾ, ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਫਿਰ ਜਿਹਦੇ ਤੇ ਉਹਨੇ ਤਰਸ ਕਰ ਦਿੱਤਾ, ਜਿਹੜਾ ਉਹਦੇ ਚਰਨਾਂ 'ਚ ਖਲੋ ਜੋਦੜੀਆਂ ਕਰਦਾ ਸੀ, ਬੇਨਤੀਆਂ ਕਰਦਾ ਸੀ, ਮਾਲਕਾ ਤਰਸ ਕਰ, ਕਿਣਕਾ ਮਾਤਰ ਕਿਤੇ ਮੇਰੇ ਹਿਰਦੇ 'ਚ ਵੀ ਵਸਾ ਦੇਵੇਂ। ਤੇ ਉਹਨੇ ਤਰਸ ਕਰਕੇ ਗੁਰਮੁਖੋ ਫਿਰ ਨਾ ਉਹਨੂੰ ਜਣਾ ਦਿੱਤਾ, ਸਮਝਾ ਦਿੱਤਾ। ਤੇ ਨਿਸ਼ਾਨੀ ਇਹ ਹੈ ਵੀ ਹਰ ਗੁਣ ਸਦ ਹੀ ਆਖ ਵਖਾਣੈ, ਉਹ ਅੱਠੇ ਪਹਿਰ ਗੁਰੂ ਕੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਗੁਰਮੁਖੋ ਆਪਣਾ ਜੀਵਨ ਬਤੀਤ ਕਰਦਾ, ਸੱਜੇ ਖੱਬੇ ਨਹੀਂ ਡੋਲਦਾ ਉਹ। ਇਹੋ ਪੰਚਮ ਗੁਰਦੇਵ ਜੀਆਂ ਨੇ ਇੱਥੇ ਸਮਝਾਇਆ ਚੌਥੇ ਬੰਦ ਦੇ ਅੰਦਰ, ਸੇ ਅਸਥਿਰ ਜਿਨ ਗੁਰ ਸ਼ਬਦ ਕਮਾਇਆ। ਸੇ ਦਾ ਮਤਲਬ ਉਹ ਮਨੁੱਖ। ਗੁਰਬਾਣੀ ਯੂਨੀਵਰਸਲ ਆ, ਪੂਰੇ ਬ੍ਰਹਿਮੰਡ ਵਾਸਤੇ ਆ। ਗੁਰਬਾਣੀ ਕੇਵਲ ਸਿੱਖਾਂ ਵਾਸਤੇ ਨਹੀਂ ਹੈ, ਗੁਰਬਾਣੀ ਮਨੁੱਖਤਾ ਵਾਸਤੇ ਆ। ਮਨੁੱਖਤਾ ਦੇ ਵਿੱਚੋਂ ਗੁਰਮੁਖੋ ਕਿਸੇ ਮਜ਼ਹਬ ਦੇ ਵਿੱਚੋਂ, ਕਿਸੇ ਦੇਸ਼ ਦੇ ਵਿੱਚੋਂ, ਕਿਸੇ ਜਾਤ ਵਰਣ ਦੇ ਵਿੱਚੋਂ ਕੋਈ ਬਾਣੀ ਨੂੰ ਪੜ੍ਹੇ, ਹਿਰਦੇ 'ਚ ਵਸਾਏ, ਉੱਤਮ ਹੋ ਜਾਊਗਾ। ਸੋ ਇਸ ਕਰਕੇ ਬਾਪੂ ਨੇ ਇਹ ਨਹੀਂ ਕਿਹਾ ਵੀ ਇਕੱਲੇ ਸਿੱਖ ਅਸਥਿਰ ਹੋ ਜਾਂਦੇ ਆ, ਨਾ, ਸੇ ਅਸਥਿਰ ਉਹ ਮਨੁੱਖ ਇੱਕਦਮ ਅਡੋਲ ਹੋ ਜਾਂਦੇ ਆ ਗੁਰਮੁਖੋ, ਡੋਲਦੇ ਨਹੀਂ। ਕੌਣ? ਜਿਨ ਗੁਰ ਸ਼ਬਦ ਕਮਾਇਆ, ਜਿਨ੍ਹਾਂ ਨੇ ਗੁਰੂ ਕੇ ਸ਼ਬਦ ਦੀ ਕਮਾਈ ਕੀਤੀ। ਇੱਥੇ ਕਮਾਈ ਵਾਲਿਆਂ ਦੀ ਬਾਤ ਆ, ਨਾ ਕਿ ਕੇਵਲ ਗੁਰਮੁਖੋ ਲਾਰਾ ਲਾਲਾ ਕਰਨ ਵਾਲਿਆਂ ਦੀ। ਆਪ ਜੀ ਸੋਸ਼ਲ ਮੀਡੀਆ ਤੇ ਆਉਂਦੇ ਹੋ ਤੇ ਹਰ ਕੋਈ ਵਿਦਵਾਨ ਨਹੀਂ ਬੈਠਾ, ਭਾਵੇਂ ਕਿਸੇ ਨੂੰ ਬਾਣੀ ਦੇ ਪ੍ਰਕਰਨ ਦਾ ਪਤਾ ਹੋਵੇ ਨਾ ਹੋਵੇ, ਬਸ ਹਰ ਕੋਈ ਕਹਿੰਦਾ ਵੀ ਮੈਨੂੰ ਹੀ ਪਤਾ ਬਸ। ਇਸ ਕਰਕੇ ਗਿਆਨ ਦੀ ਕੋਈ ਥੋੜ ਨਹੀਂ ਸੰਸਾਰ ਅੰਦਰ, ਪਰ ਹੈਰਾਨੀ ਇਸ ਗੱਲ ਦੀ ਆ ਵੀ ਗਿਆਨ ਆਪਦੇ ਵਾਸਤੇ ਨਹੀਂ ਹੈ, ਗਿਆਨ ਦੂਸਰਿਆਂ ਵਾਸਤੇ ਆ। ਇਹ ਦੁਖਦਾਈ ਆ।